ਰਾਜੇਵਾਲ ਸਾਹਿਬ ਬੈਠੇ ਨੇ, ਮੈਂ 1962 ਦੇ ਵਿੱਚ 10ਵੀਂ ਕੀਤੀ ਹੈ। ਕੋਈ ਨਕਲ ਨਹੀਂ ਸੀ, ਕੋਈ ਖਲਾਸਾ ਨਹੀਂ, ਕੋਈ ਐਮਬੀਡੀ ਨਹੀਂ ਹੁੰਦੀ, ਕੋਈ ਟਿਊਸ਼ਨ ਨਹੀਂ ਸੀ ਹੁੰਦੀ, ਕੋਈ ਸਕੂਲਾਂ ਦੀ ਫੀਸ ਨਹੀਂ ਸੀ ਹੁੰਦੀ। ਆਹ ਤਾਂ ਸਾਡਾ ਵਿੱਦਿਆ ਦਾ ਸਟੈਂਡਰਡ ਸੀਗਾ ਉਦੋਂ। ਇਲਾਜ ਰਜਿੰਦਰਾ ਹਸਪਤਾਲ ਪਟਿਆਲੇ 'ਚ ਖੁੱਲਿਆ, 50 ਪੈਸਿਆਂ ਦੀ ਪਰਚੀ ਕਟਾ ਕੇ ਵਾਰਸ ਨੂੰ ਕਹਿੰਦੇ ਵੀ ਤੂੰ ਵਗ ਜਾ ਘਰ ਨੂੰ, ਪੇਸ਼ੈਂਟ ਨੂੰ ਅੰਦਰ ਛੱਡ ਜਾ, ਜਿੱਦਣ ਠੀਕ ਹੋ ਗਿਆ ਉਦਣ ਤੈਨੂੰ ਸੁਨੇਹਾ ਮਿਲ ਜੂ, ਘਰੋਂ ਆ ਕੇ ਲੈ ਜਾਈਂ, ਕੋਈ ਪੈਸਾ ਨਹੀਂ। ਤੇ ਵਿੱਦਿਆ ਨੂੰ ਪਹਿਲਾਂ ਉਹਨੂੰ ਕੰਗਾਲ ਕੀਤਾ ਵਿੱਦਿਆ ਨੂੰ, ਪਹਿਲਾਂ ਉਹਨਾਂ ਨੂੰ ਆਦਤਾਂ, ਅਧਿਆਪਕਾਂ ਦੀਆਂ ਆਦਤਾਂ ਵਿਗਾੜੀਆਂ, ਵਿੱਦਿਆ ਨੂੰ ਬਦਨਾਮ ਕੀਤਾ ਸਰਕਾਰੀ ਸਕੂਲਾਂ ਨੂੰ। ਉਹਦੇ ਬਰਾਬਰ ਫਿਰ ਪ੍ਰਾਈਵੇਟ ਸਕੂਲ ਖੋਲ੍ਹ ਕੇ ਫਿਰ ਚਾਅ ਨਾਲ ਤੁਸੀਂ ਐਂ ਛੱਡ ਕੇ ਮੌਜ ਨਾਲ ਵੀ ਇੱਥੇ ਤਾਂ ਬਾਈ ਜੇ ਬੱਚਾ ਅਨਪੜ੍ਹ ਰੱਖਣਾ ਸਰਕਾਰੀ ਸਕੂਲ 'ਚ ਭੇਜ ਦਿਓ, ਜੇ ਪੜ੍ਹਾਉਣਾ ਪ੍ਰਾਈਵੇਟ 'ਚ ਭੇਜੋ, ਜੇ ਬੰਦਾ ਮਾਰਨਾ ਸਰਕਾਰੀ ਹਸਪਤਾਲ ਦਾਖਲ ਕਰਾ ਦਿਓ, ਜੇ ਬੰਦਾ ਬਚਾਉਣਾ ਪ੍ਰਾਈਵੇਟ 'ਚ। ਯਾਨੀ ਸਰਕਾਰੀ ਅਦਾਰਿਆਂ ਤੋਂ ਪ੍ਰਾਈਵੇਟ ਅਦਾਰਿਆਂ ਵੱਲ ਨੂੰ ਤੁਹਾਨੂੰ ਧੱਕਿਆ ਕਿਹੜੇ ਹਿਸਾਬ ਨਾਲ ਹੈ? ਹੁਣ ਕਹਿੰਦੇ ਜੀ ਤੁਹਾਨੂੰ ਖੇਤੀ ਨਹੀਂ ਕਰਨੀ ਆਉਂਦੀ, ਖੇਤੀ ਤਾਂ ਕਾਰਪੋਰੇਟ ਕਰਿਆ ਕਰਨਗੇ, ਖੇਤੀ ਤਾਂ ਉਹਨਾਂ ਤੋਂ ਕਰਾਵਾਂਗੇ।